ਘਗਰਾਣੇ ਦੇ ਵਿੱਚ ਕੁੰਡੀਆਂ ਦੇ ਸਿੰਘ ਫਸਣੇ ਆ ਦੋ ਤਰੀਕ ਨੂੰ ਘਗਰਾਣੇ ਦੇ ਵਿੱਚ। ਆ ਗਈ ਬਈ, ਕਿਆ ਬਾਤ ਆ ਉਹ ਜੱਟਾ, ਕਿਆ ਬਾਤ ਆ। ਸਿਰਾ ਕੋਕੇ ਲਾਏ ਪਏ ਆ ਕੁਲਾਰਾਂ ਵਾਲਿਆਂ ਨੇ ਕੋਕੇ ਅੱਜ। ਕੈਨੇਡਾ ਵਾਲਾ ਹਰਪ੍ਰੀਤ ਅਪ ਚੌਵੀ ਸੈਕਿੰਡ ਚੁਰਾਸੀ ਪੁਆਇੰਟ ਆ। ਕਾਲਿਆ ਮੁੱਠੀਆਂ ਖੋਲ ਲਾ, ਮਾਰੀ ਤਾਂ ਦੋਨਾਂ ਤੇ ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਹੁੰਨਾ। ਇਹ ਬਾਈ ਜੀ ਜਿਹੜਾ ਉਰਲੇ ਪਾਸੇ ਭੱਜਿਆ ਵਾ, ਇਹ ਗੁਰੀ ਜਸਪਾਲ ਬਾਂਗਰ ਆ, ਰਾਜੂ ਸੰਦੌੜ, ਕੈਪਟਨ ਸੰਦੌੜ, ਅਮਰ ਸਿੰਘ ਸੰਦੌੜ। ਤੇ ਪਰਲੇ ਪਾਸੇ ਕਾਲਾ ਇਹ ਰੋਡਾ ਕਾਈ ਨੌਰੀਆ, ਚਿੜੀ ਬੈਸ ਗਪਾਲੀਆ। ਇਹ ਬਾਈ ਜੀ ਚੂੜ ਸਿੰਘ ਰੁੜਕੀ ਮੁਗਲਾ ਜੀਤੀ ਤੇ ਜੋਰਾ ਯੂ ਐਸ ਏ। ਤੇ ਦੇਖਦੇ ਅੱਜ ਟੱਕਰਾਂ ਵੱਡੀਆਂ ਨੇ, ਟੱਕਰਾਂ ਵੱਡੀਆਂ ਨੇ ਤੇ ਵੱਡੀ ਆ ਗਈ ਬਾਈ। ਬਾਈ ਜੀ ਥੋੜਾ ਜਿਹਾ ਪਰਲੇ ਪਾਸੇ ਨੂੰ ਹੋ ਜਾਓ ਜਿਹੜੇ ਸਾਹਮਣੇ ਖੜੇ ਹੋ। ਵੀਰ ਜੀ, ਵੀਰ ਜੀ ਥੋੜਾ ਜਿਹਾ, ਥੋੜਾ ਜਿਹਾ ਲੰਘ ਜਿਓ ਥੋੜਾ ਜਿਹਾ। Thank you. ਚੌਵੀ ਸੈਕਿੰਡ ਪਝੱਤਰ ਪੁਆਇੰਟ ਆ ਬਾਈ ਜੀ। ਚੌਵੀ ਕਾਲਿਆ ਮਾਰੀ ਤਾਂ ਨਿਗਾਹ ਦੋਨਾਂ ਤੇ ਇੱਕੋ ਜਿੰਨਾ। ਚੌਵੀ ਪਝੱਤਰ। ਇਹ ਬਾਈ ਜੀ ਕੁਲਵਿੰਦਰ ਦੌਧਰ, ਇਹ ਚਮਕੌਰ ਸਿੰਘ ਮਨੀਲਾ, ਪਿਆਰਾ ਮਾਮਾ ਧਰੂ ਦੌਧਰ, ਯਾਦੀ ਵਜ਼ੀਰਾਬਾਦ, ਕਮਲ ਹਮਾਂਜੂਪੁਰ ਕੈਨੇਡਾ, ਤਾਰੀ ਲੀਲਾ ਤੋਤਾ ਗੁਜਰਾ, ਬਿੰਦਰ ਸੇਖਾ ਜਿਹੜਾ ਆਪਣੇ ਵੱਲ ਭੱਜ ਗਿਆ। ਤੇ ਪਰਲੇ ਪਾਸੇ ਬਾਈ ਜੀ ਬਘੀਰਾ ਭੱਜ ਗਿਆ ਜੱਗੀ ਆਸੀ ਦਾ, ਬਿੰਦਰ ਬੀਰਮੀ ਦਾ, ਅਰਮਾਨ ਜੋਤ ਬੱਟਾ ਫੱਲਿਆ, ਮਾਨਕ ਫੱਲਿਆ। ਇੱਕੀ ਸੌ ਵੀ ਜਾਊਗਾ ਤੇ ਸੌ ਡਾਲਰ ਵੀ ਜਾਊਗਾ। ਆ ਗਈ ਬਈ ਆਸੀ ਵਾਲਾ ਬਿੱਲਾ ਬੁਲਾਉਂਦਾ ਤਾਰੀ ਨੂੰ। ਆਵਾਜ਼ ਮੈਨੂੰ ਸੋਨੀ ਦੀ ਲੱਗੀ ਆ। ਸਤਿ ਸ੍ਰੀ ਅਕਾਲ ਸੋਨੀ, ਕਿੱਦਾਂ? ਡੱਬੇ 'ਚ, ਡੱਬੇ 'ਚ ਉਧਰ ਬਾਈ ਜੀ, ਬਿੱਲਾ ਬੁਲਾਉਂਦਾ ਤਾਰੀ ਨੂੰ। ਅਪ ਚੌਵੀ ਸੈਕਿੰਡ ਉਣਹੱਤਰ ਪੁਆਇੰਟ ਆ ਬਾਈ ਜੀ। ਚੌਵੀ ਚਮਕੌਰਿਆ ਮਾਰਤਾ ਦੋਨਾਂ ਤੇ ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਹੁੰਨਾ ਮੈਂ। ਇਹ ਬਾਈ ਜੀ ਪੰਜਾਬ ਦੇ ਚੈਂਪੀਅਨ ਖਿਡਾਰੀਆਂ ਦੀ ਗੱਡੀ ਭੱਜ ਗਈ ਆ, ਚੈਂਪੀਅਨ ਖਿਡਾਰੀਆਂ ਦੀ। ਔਰਲੇ ਪਾਸੇ ਭੱਜਿਆ ਬਾਈ ਜੀ ਬਚਨ ਸਿੰਘ ਢੰਡਾਰੀ, ਤਾਰ ਢੰਡਾਰੀ, ਸ਼ਿੰਦਾ ਕਢਾਣੀ, ਚੌਧਰੀ ਖੰਨਾ, ਪ੍ਰਲਾਦ ਕਵੈਤ, ਬੱਬੀ ਢੰਡਾਰੀ, ਦਮਨਦੀਪ ਢੰਡਾਰੀ ਦਾ, ਹਮਾਂਜੂਪੁਰ ਕੈਨੇਡਾ, ਧਰੂ ਦੌਧਰ। ਆ ਗਈ ਬਈ ਦੋ ਮੋਟਰਸਾਈਕਲ ਪਹਿਲੀ ਤੇ ਦੂਜੀ ਗੱਡੀ ਨੂੰ। ਅਗਲਿਆਂ ਨੂੰ ਵੀ ਬਾਈ ਜੀ ਪਤਾ ਨਹੀਂ ਕੀ ਕੁਛ ਹੋ ਜਾਣਾ।
ਜਿਆਦੇ ਵੱਡੇ ਮੁਕਾਬਲੇ ਆ, ਜਿਆਦੇ ਵੱਡੇ। ਅਪ ਚੌਵੀ ਸੈਕਿੰਡ ਤਰੇਹਠ ਪੁਆਇੰਟ ਆ ਬਾਈ ਜੀ, ਚੌਵੀ ਤਰੇਹਠ। ਇਹ ਪਰਲੇ ਪਾਸੇ ਬਾਈ ਜੀ ਇਹ ਮੀਕੇ ਹੋਣਾ ਦਾ ਭੱਜ ਗਿਆ, ਮੀਕੇ ਹੋਣਾ ਦਾ ਪਿੰਡ ਆ ਧਾਂਦਰਾ, ਅਮਨਦੀਪ ਤਿਹਾੜਾ, ਬਾਜ ਹੋਣੀ ਧਾਂਦਰੇ ਵਾਲੇ, ਦਲਜੀਤ ਹੋਣੀ, ਜਗਰੂਪ ਹੋਣੀ। ਤੇ ਔਰਲੇ ਪਾਸੇ ਇਹ ਸ਼ੇਰ ਹੋਣਾ ਦਾ ਭੱਜ ਗਿਆ, ਇਹ ਸ਼ੇਰ ਪਿੰਡ ਮੀਮ ਸਿਆਲਾ। ਆਦ ਆਉਂਦਾ ਨਾ ਇਹ, ਫਿਰ ਅਗਲੇ ਸਾਲ ਗੱਲਾਂ ਬਾਤਾਂ ਜੁੜਦੀਆਂ ਨੇ। ਆ ਗਈ ਬਈ। ਚੌਵੀ ਸੈਕਿੰਡ ਅਠਾਈ ਪੁਆਇੰਟ ਆ ਬਾਈ ਜੀ ਸਮਾਂ, ਚੌਵੀ ਅਠਾਈ। ਇਹ ਪਰਲੇ ਪਾਸੇ ਬਾਈ ਜੀ ਪ੍ਰਧਾਨ ਮੰਤਰੀ ਭੱਜ ਗਿਆ, ਪ੍ਰਧਾਨ ਮੰਤਰੀ ਤਾਰੇ ਦੋਦਰ ਦਾ, ਹਰਵਿੰਦਰ ਸਮਾਣੇ ਦਾ, ਬੱਗੇ ਸਮਾਣੇ ਦਾ, ਸੋਨੀ ਸਮਾਣੇ ਦਾ, ਜੀਤੂ ਢੈਪੀ ਦਾ, ਗੋਲਡੀ ਲਤਾਲੇ ਦਾ। ਤੇ ਔਰਲੇ ਪਾਸੇ ਇਹ ਬੂਟਾ ਸਿੰਘ ਬੂਰੇ ਜੱਟਾਂ ਦਾ ਭੱਜ ਗਿਆ, ਇਹ ਇੰਦਰਜੀਤ ਦਾ ਭੱਜ ਗਿਆ, ਇਹ ਬਾਈ ਜੀ ਸੁੱਖ ਲਹਿਰੀ ਦਾ ਭੱਜ ਗਿਆ ਔਰਲੇ ਪਾਸੇ।